ਸਰ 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 ਪਿੱਛੇ ਜੀ।
ਚਲੋ ਆਜੋ ਭਾਜੀ ਥੋੜਾ ਜਿਹਾ। ਹਾਂ ਤੋਂ ਬਾਅਦ ਫਿਰ ਕਰ।
ਸਰ ਬਾ ਸਰ ਸਰ ਸਰ। ਚਲੋ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਚੱਲ ਰਹੀ ਹੈ, ਉਹਦੇ ਵਿੱਚ ਆਪਣੀ ਕਿੰਨੀ ਬੱਸ ਜਾ ਰਹੀ ਹੈ?
ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਕੀਮ ਜਿਹੜੀ ਹੈ ਸੀ, ਉਹ ਤੀਰਥ ਯਾਤਰਾ ਯੋਜਨਾ ਜਿਹੜੀ ਉਹ ਪਿਛਲੇ ਸਮੇਂ ਤੋਂ ਲਗਾਤਾਰ ਜਾਰੀ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਔਰ ਅਰਵਿੰਦ ਕੇਜਰੀਵਾਲ ਜਿਹੜੇ ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਧੂਰੀ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਮੋਹਾਲੀ ਤੋਂ ਇਹ ਚੌਥੀ ਬੱਸ ਆ ਜਿਹੜੀ ਉਹ ਜਾ ਰਹੀ ਹੈ ਔਰ ਇਹ ਸਿਲਸਿਲਾ ਲਗਾਤਾਰ ਜਾਰੀ ਹੈ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਗੱਲ ਦਾ ਵੀ ਇਸ ਗੱਲ ਨੂੰ ਲੈ ਕੇ ਵੀ ਲੋਕ ਆਪਣੇ ਆਪਣੇ ਧਾਰਮਿਕ ਸਥਾਨਾਂ ਨੂੰ ਜਾ ਰਹੇ ਨੇ, ਉੱਥੇ ਤੀਰਥ ਯਾਤਰਾ ਕਰ ਰਹੇ ਨੇ ਤੇ ਆਪਣੇ ਮਨ ਦੀ ਸ਼ਾਂਤੀ ਦੇ ਲਈ ਅਰਦਾਸਾਂ ਕਰ ਰਹੇ ਨੇ।
ਸਰ, ਕੇਂਦਰ ਸਰਕਾਰ ਵੱਲੋਂ ਇੱਕ ਅ, ਰੇਲ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ।
ਤੇਜਸ ਜਿਹੜੀ ਰੇਲ ਹੈ ਇੱਕ ਸ਼ੁਰੂ ਸ਼ੁਰੂ ਕੀਤੀ ਗਈ ਹੈ, ਤੀਰਥ ਯਾਤਰਾ ਵਾਸਤੇ ਕੀਤੀ ਗਈ ਸੀ ਅੰਮ੍ਰਿਤਸਰ ਤੋਂ ਸਿੱਧਾ ਉੱਧਰ, ਤੇ ਉਹਦੇ ਵਿੱਚ ਮੋਹਾਲੀ ਵਿੱਚ ਵੀ ਉਹਨਾਂ ਨੇ ਕਿਹਾ ਗਿਆ ਕਿ ਇੱਕ ਰੱਖਣ ਦੀ ਉਹ ਭੇਜੀ ਹੈ ਪ੍ਰਪੋਜ਼ਲ।
ਦੇਖੋ, ਮੈਨੂੰ ਤਾਂ ਮੈਨੂੰ ਇਹ ਹੈ ਬਈ ਅਸਲ ਦੇ ਵਿੱਚ ਤੀਰਥ ਯਾਤਰਾ ਜਿਹੜੀ ਸਾਡੀ ਸ਼ੁਰੂ ਕੀਤੀ ਸੀ ਉਹ ਟ੍ਰੇਨਾਂ ਦੇ ਵਿੱਚ ਵੀ ਹੋਣੀ ਸੀ, ਲੇਕਿਨ ਉਹ ਟ੍ਰੇਨਾਂ ਸਾਨੂੰ ਨਹੀਂ ਮਿਲੀਆਂ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਤੀਰਥ ਯਾਤਰੀ ਉਹ ਨਹੀਂ ਜਾ ਸਕੇ ਹੈਗੇ ਤੀਰਥ ਯਾਤਰਾ ਕਰਨ ਵਾਸਤੇ। ਅਤੇ ਸਾਡੀ ਕੋਸ਼ਿਸ਼ ਲਗਾਤਾਰ ਇਹੀ ਹੈ ਵੀ ਅਸੀਂ ਲੋਕਾਂ ਨੂੰ ਲੋਕਾਂ ਦੀ ਭਲਾਈ ਲਈ ਜਿਹੜੇ ਕੰਮ ਕਰਦੇ ਰਹੀਏ ਅਤੇ ਜੋ ਸੁਪਨਾ ਲੈ ਕੇ ਸਰਕਾਰ ਲੋਕਾਂ ਨੇ ਬਣਾਈ ਹੈ ਅਸੀਂ ਉਹਨੂੰ ਪੂਰਾ ਕਰੀਏ।
ਤੇ ਚੰਡੀਗੜ੍ਹ ਨਗਰ ਨਿਗਮ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾਏ ਕਿ ਬੀਜੇਪੀ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਕਾਫੀ ਖਿੱਚਾਤਾਨ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਖਿੱਚਾਤਾਣੀ ਤਾਂ ਪਾਰਟੀਆਂ ਵਿੱਚ ਚੱਲਦੀ ਹੋਈ ਹੁੰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਮੈਂ ਇਹ ਸਮਝਦਾ ਵੀ ਜਿਹੜੀ ਲੋਕ ਤੰਤਰ ਆ ਉਹਦੀ ਜਿਹੜੀ ਗਰਿਮਾ ਉਹ ਬਣੀ ਰਹਿਣੀ ਚਾਹੀਦੀ ਹੈ। ਡੈਮੋਕ੍ਰੇਸੀ ਹੈ ਜਿਹੜੀ ਉਹ ਇਹ ਕਹਿੰਦੀ ਹੈ ਵੀ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿੱਥੇ ਮਰਜ਼ੀ ਪਾਉਣ, ਤੇ ਲੋਕਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਅਧਿਕਾਰ ਆ, ਉਹਨਾਂ ਨੂੰ ਅਧਿਕਾਰ ਦੇਣਾ ਚਾਹੀਦਾ, ਖੋਹਣਾ ਨਹੀਂ ਚਾਹੀਦਾ ਤੇ ਨਾ ਹੀ ਕੋਈ ਹਰਾਸਮੈਂਟ ਕਰਨੀ ਚਾਹੀਦੀ ਆ ਤਾਂ ਕਿ ਜਿਹੜੀ ਇਹ ਜਿਹੜੇ ਵਖਰੇਵੇਂ ਹੋਰ ਨਾ ਵੱਧ ਸਕਣ।
ਤੇ ਜਿਵੇਂ ਕਿ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਕਦੀ ਉਹਨਾਂ ਦੇ ਇਲੈਕਸ਼ਨ ਕਮਿਸ਼ਨਰ ਛੁੱਟੀ ਤੇ ਚਲੇ ਜਾਂਦੇ ਨੇ ਜਾਂ ਕਦੀ ਬਿਮਾਰ ਹੋ ਜਾਂਦੇ ਨੇ, ਇਸ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ?
ਦੇਖੋ, ਇਹ ਦੇਖ ਇਹ ਤਾਂ ਇਹ ਆ ਵੀ ਮਤਲਬ ਜਦੋਂ ਬੰਦਾ ਹਾਰਦਾ ਹੁੰਦਾ ਤਾਂ ਇਹ ਜਿਹੇ ਹੱਥਕੰਡੇ ਅਪਣਾਉਂਦਾ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਆ ਉਹ ਮੋਹਾਲੀ 'ਚ ਬਣਨਾ ਯਕੀਨੀ ਆ। ਇਲੈਕਸ਼ਨ ਅੱਜ ਹੋ ਜਾਵੇ, ਦਸ ਦਿਨ ਠਹਿਰ ਕੇ ਹੋ ਜਾਵੇ, ਇਲੈਕਸ਼ਨ ਤਾਂ ਹੋਣੀ ਹੋਣੀ ਆ ਕਿਉਂਕਿ ਇਹ ਡੈਮੋਕ੍ਰੇਸੀ ਪ੍ਰੋਸੈਸ ਆ, ਇਹਨੂੰ ਜ਼ਿਆਦਾ ਦੇਰ ਰੋਕਿਆ ਨਹੀਂ ਜਾ ਸਕਦਾ ਹੈਗਾ ਤੇ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੀ ਬਣੂਗਾ।
ਤੇ ਚੰਡੀਗੜ੍ਹ ਦੀ ਗੱਲ ਕੀਤੀ ਜਾਏ, ਚੰਡੀਗੜ੍ਹ ਦੇ ਵਿੱਚ ਜਿਹੜਾ ਇਸ ਵੇਲੇ ਹਾਲਾਤ ਚੱਲ ਰਹੇ ਨੇ, ਉਹਦੀ ਗੱਲ ਕਰਦੇ ਹਾਂ।
ਹਾਂ, ਨਹੀਂ, ਉਹ ਠੀਕ ਹੈ, ਮਤਲਬ ਉਹਨਾਂ ਨੇ ਧੱਕਾ ਕੀਤਾ ਤੇ ਹਾਈ ਕੋਰਟ 'ਚ ਕੇਸ ਪਹੁੰਚਿਆ, ਸਬ ਜੁਡੀਸ ਹੈ, ਮੈਂ ਇਹਦੇ ਬਾਰੇ ਜ਼ਿਆਦਾ ਵੀ ਨਹੀਂ ਬੋਲਣਾ ਹੈ, ਲੇਕਿਨ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ।